ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ। ਦੌਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਆਈ ਗੁਰਦਾਸਪੁਰ, ਚੇਤਨ ਓਰੀ ਪੁੱਤਰ ਜੋਗਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ, ਮੱਖੋ ਪੁੱਤਰ ਜੀਤਰਾਮ ਵਾਸੀ ਮੁਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ, ਜੋ ਕਿ ਤਾਸ਼ ਦੇ ਪੱਤੇ ਤੇ ਨਾਲ ਪੈਸੇ ਲਾ ਕੇ ਇਹ ਜੂਆ ਖੇਡਦੇ ਸੀ। ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ। ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ, ਇਹਨਾਂ ਦੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ। ਦੌਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦੌਰਾਨ ਇਹਨਾਂ ਕੋਲ 5,28,300 ਰੁਪਏ ਜਿਹੜੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ, ਜਿੱਥੇ ਉਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਮੁਕੱਦਮਾ ਨੰਬਰ 96 ਮਿਤੀ 13/7/2024 under section gambling 13A gambling act ਦਰਜ ਕੀਤਾ ਥਾਣਾ ਸਿਟੀ ਗੁਰਦਾਸਪੁਰ ਵਿੱਚ ਤੇ ਹੁਣ ਫਰਦਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਲੋਕ ਹੈਗੇ ਨੇ, ਕੀ ਕੰਮ ਕਰਦੇ ਨੇ? ਉੱਦਾਂ ਕੀ ਕੰਮ ਕਰਦੇ ਹੈਗੇ ਨੇ ਇਸ ਤੋਂ ਇਲਾਵਾ?
ਇਹ ਲੋਕਲ ਵੈਸੇ ਕੋਈ ਕੱਪੜੇ ਦਾ ਕੰਮ ਕਰਦਾ, ਕੋਈ ਕੋਈ ਰੇਹੜੀ ਫੜੀ ਦਾ ਕੰਮ ਕਰਦਾ ਹੈ, ਹੋਰ ਇਹਨਾਂ ਦਾ ਛੋਟਾ ਮੋਟਾ ਕਾਰੋਬਾਰ ਹੈਗਾ ਇਹਨਾਂ ਦਾ।
ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਸ ਸੰਬੰਧ 'ਚ?
ਨਹੀਂ, ਅਸੀਂ ਹੋਰ ਇਸ ਵਿੱਚ ਫਰਦਰ ਅਸੀਂ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਫਰਦਰ ਰਿਮਾਂਡ ਲਵਾਂਗੇ, ਫਰਦਰ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਜਗ੍ਹਾ ਤੇ ਖੇਡ ਰਹੇ ਸੀ, ਉਹ ਜਗ੍ਹਾ ਕਿਹਦੀ ਸੀ? ਉੱਥੇ ਵੀ ਪੁੱਛਗਿੱਛ ਕੀਤੀ ਜਾਏਗੀ?
ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਕ ਛਿਪ ਕੇ, ਯਾਨੀ ਕਿ ਬੇਵਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਹੈ, ਪਲੇਸ ਨਹੀਂ ਦੱਸਦੇ ਪ੍ਰੋਪਰ ਇਹ।
ਇਹ ਸਿਰਫ ਜੁਆਰੀ ਨੇ ਕਿ ਜਾਂ ਦੜਾ ਸੱਟਾ ਜਾਂ ਹੋਰ ਬੈਟ ਬੁੱਟ ਵੀ ਲਾਉਂਦੇ ਨੇ ਮੈਚਾਂ ਦੇ?
ਇਹ ਜੂਆ ਹੀ ਖੇਡਦੇ ਨੇ ਪ੍ਰੋਪਰ।
ਟੋਟਲ ਕਿੰਨੀ ਹੁਣ ਤੱਕ ਗ੍ਰਿਫਤਾਰ ਕੀਤੀ ਗਈ ਜੀ?
ਇਹ 'ਚ ਚਾਰ ਬੰਦੇ ਅਰੈਸਟ ਹੋਏ ਨੇ ਹੁਣ ਤੱਕ।